ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬੌਲੀ, ਜੋ ਕਿ ਜਦੋਂ ਮੱਝ ਜਾਂ ਗਾਂ ਸੂੰਦੀ ਹੈ ਤਾਂ ਉਸ ਦਾ ਪਹਿਲਾ ਦੁੱਧ ਹੁੰਦਾ ਹੈ ਨਾ, ਉਹਨੂੰ ਕਿਹਾ ਜਾਂਦਾ ਬੌਲੀ। ਅਸੀਂ ਉਹਨੂੰ ਬਣਾਵਾਂਗੇ। ਉਹਦੇ ਲਈ ਮੈਂ ਕੜਾਹੀ ਨੂੰ ਵਾਸ਼ ਕਰਕੇ ਰੱਖ ਲਿਆ ਸੀਗਾ ਅਤੇ ਥੋੜ੍ਹਾ ਵਿੱਚ ਪਾਣੀ ਰੱਖ ਦਿੱਤਾ ਹੈ। ਗੈਸ ਨੂੰ ਚਲਾਇਆ ਨਹੀਂ ਹੈ ਇਸ ਕਰਕੇ, ਕਿਉਂਕਿ ਇਹ ਦੁੱਧ ਬਹੁਤ ਜਲਦੀ ਥੱਲੇ ਲੱਗ ਜਾਂਦਾ ਹੈ, ਇਸ ਕਰਕੇ ਇਹਨੂੰ ਨਾਲ ਦੀ ਨਾਲ ਹਿਲਾਉਣਾ ਪੈਂਦਾ ਆ। ਅਤੇ ਪਹਿਲਾਂ ਅਸੀਂ ਪਾਵਾਂਗੇ ਦੁੱਧ। ਅਸੀਂ ਹੁਣ ਚਲਾਵਾਂਗੇ ਗੈਸ। ਇਸ ਨੂੰ ਅਸੀਂ ਹੌਲੀ ਹੌਲੀ ਹਿਲਾਉਂਦੇ ਰਵਾਂਗੇ ਕਿਉਂਕਿ ਇਹ ਬਹੁਤ ਜਲਦੀ ਥੱਲੇ ਲੱਗ ਜਾਂਦਾ ਆ। ਇਹ ਜਲਦੀ ਸੰਘਣਾ ਵੀ ਹੋ ਜਾਂਦਾ ਆ। ਦੁੱਧ ਦੇਖੋ ਕਾਫੀ ਸੰਘਣਾ ਹੋ ਚੁੱਕਿਆ ਆ। ਇਹ ਬਹੁਤ ਜਲਦੀ ਸੰਘਣੀ ਹੋ ਜਾਂਦੀ ਹੈ ਨਾ ਬੌਲੀ, ਤਾਂ ਇਸ ਨੂੰ ਨਾਲ ਦੇ ਨਾਲ ਹਿਲਾਉਣਾ ਪੈਂਦਾ ਆ। ਅਸੀਂ ਇਹਨੂੰ ਹੌਲੀ ਹੌਲੀ ਕਰਕੇ ਹਿਲਾਉਂਦੇ ਰਵਾਂਗੇ, ਘੱਟ ਫਲੇਮ 'ਤੇ ਰੱਖਾਂਗੇ। ਅਸੀਂ ਅੱਜ ਦੀਆਂ ਪਿੰਨੀਆਂ ਬਣਾਵਾਂਗੇ ਬੌਲੀ ਦੀਆਂ। ਜਿਹੜਾ ਗਾਂ ਦਾ, ਮੱਝ ਦਾ ਪਹਿਲਾ ਦੁੱਧ ਹੁੰਦਾ ਆ, ਵੈਸੇ ਵੀ ਦਿਮਾਗ ਵਾਸਤੇ ਬਹੁਤ ਵਧੀਆ ਹੁੰਦਾ ਆ। ਬਹੁਤ ਟੇਸਟੀ ਬਣਦੀਆਂ ਆ। ਹਾਂਜੀ, ਇਹ ਦੇਖੋ ਕਿੰਨੀ ਸੰਘਣੀ ਹੋ ਗਈ ਬਣ ਕੇ। ਅਤੇ ਹੁਣ ਇਹਦਾ ਚੰਗੀ ਤਰ੍ਹਾਂ ਅਸੀਂ ਪਾਣੀ ਸੁਕਾ ਲਾਂਗੇ, ਜਿਹੜਾ ਵਿੱਚ ਥੋੜ੍ਹਾ ਜਿਹਾ ਰਹਿ ਗਿਆ ਹੈ। ਇਹ ਪਨੀਰ ਦੀ ਤਰ੍ਹਾਂ ਬਣ ਜਾਂਦੀ ਹੈ।
ਬੌਲੀ ਵੇਖੋ ਭੁੱਜ ਚੁੱਕੀ ਹੈ। ਹੁਣ ਅਸੀਂ ਇਹਨੂੰ ਠੰਡੀ ਹੋਣ ਲਈ ਰੱਖ ਦੇਵਾਂਗੇ। ਫਿਰ ਇਹਨੂੰ ਅਸੀਂ ਨਾ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ ਕਿ ਤਾਂ ਜੋ ਕਿ ਜਿਹੜੇ ਇਹਦੇ ਵਿੱਚ ਪੀਸ ਪੀਸ ਜੇ ਨਾ ਆਉਣ ਇੱਦਾਂ। ਥੋੜ੍ਹੀ ਥੋੜ੍ਹੀ ਬੌਲੀ ਪਾ ਕੇ ਜਾਰ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਾਂਗੇ। ਇੱਕ ਸੈਕਿੰਡ ਦੇ ਵਿੱਚ ਹੋ ਜਾਂਦੀ ਹੈ, ਇਹਨੂੰ ਜ਼ਿਆਦਾ ਜ਼ਰੂਰਤ ਨਹੀਂ ਹੈ ਕਰਨ ਦੀ। ਹਾਂਜੀ, ਦੇਖੋ ਅਸੀਂ ਇਹਨੂੰ ਗ੍ਰਾਈਂਡ ਕਰ ਲਿਆ। ਹੁਣ ਐਵੇਂ ਹੋ ਗਿਆ ਆ, ਦੇਖੋ ਕਿੰਨਾ ਸੌਫਟ। ਤੇ ਹੁਣ ਅਸੀਂ ਲੈ ਲਿਆ ਬੇਸਨ, ਚੀਨੀ ਔਰ ਦੇਸੀ ਘਿਓ। ਹੁਣ ਅਸੀਂ ਗੈਸ ਚਲਾਵਾਂਗੇ। ਹਾਂਜੀ, ਘਿਓ ਗਰਮ ਹੋ ਰਿਹਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬੇਸਨ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਪਹਿਲਾਂ ਥੋੜ੍ਹਾ ਲੱਗੇਗਾ ਭੁੰਨਦੇ ਹੋਏ, ਥੋੜ੍ਹਾ ਹਾਰਡ ਹੈ। ਜਦੋਂ ਥੋੜ੍ਹਾ ਭੁੱਜ ਜਾਏਗਾ, ਫਿਰ ਉਸ ਤੋਂ ਬਾਅਦ ਘਿਓ ਛੱਡਣਾ ਸ਼ੁਰੂ ਹੋ ਜਾਏਗਾ ਨਾ ਬੇਸਨ, ਤਾਂ ਫਿਰ ਇਹਨੇ ਹਲਕਾ ਹੋ ਜਾਏਗਾ। ਹਾਂਜੀ, ਹੁਣ ਇੱਕ ਸਾਈਡ 'ਤੇ ਅਸੀਂ ਚੀਨੀ ਪਾ ਕੇ ਚਾਸ਼ਨੀ ਬਣਾਵਾਂਗੇ ਜਦੋਂ ਤੱਕ ਸਾਡਾ ਬੇਸਨ ਭੁੱਜਦਾ ਪਿਆ ਆ। ਹਾਂਜੀ, ਦੇਖੋ ਹੁਣ ਥੋੜ੍ਹਾ ਸੌਫਟ ਹੋ ਗਿਆ ਆ। ਹੁਣ ਹਿਲਾ ਆਸਾਨੀ ਨਾਲ ਰਹੇ ਆ। ਪਹਿਲੇ ਜ਼ਿਆਦਾ ਥਿਕ ਸੀਗਾ, ਹੁਣ ਆਸਾਨੀ ਨਾਲ ਹਿਲਦਾ ਪਿਆ ਨਾ। ਹੁਣ ਜਦੋਂ ਇਹ ਭੁੱਜ ਜਾਏਗਾ ਚੰਗੀ ਤਰ੍ਹਾਂ, ਤਾਂ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਥੋੜ੍ਹਾ। ਜਦੋਂ ਚੰਗੀ ਤਰ੍ਹਾਂ ਭੁੰਨਿਆ ਗਿਆ, ਫਿਰ ਇਹਨੇ ਹੋਰ ਵੀ ਜ਼ਿਆਦਾ ਹਲਕਾ ਹੋ ਜਾਏਗਾ ਔਰ ਘਿਓ ਛੱਡ ਦੇਗਾ। ਵੇਸਣ ਦੇਖੋ ਭੁੱਜ ਚੁੱਕਿਆ ਹੈ, ਬਿਲਕੁਲ ਬਰਾਊਨ ਕਲਰ ਦਾ ਹੋ ਗਿਆ ਹੈ। ਹਾਂਜੀ, ਪੂਰੀ ਤਰ੍ਹਾਂ ਦੇਖੋ ਕਲਰ ਚੇਂਜ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬੌਲੀ। ਹਾਂਜੀ, ਹੁਣ ਅਸੀਂ ਪਾਵਾਂਗੇ ਪਾਣੀ ਚਾਸ਼ਨੀ ਵਾਲਾ। ਦੇਖੋ ਹੁਣ ਇਸ ਤਰੀਕੇ ਦਾ ਹੋ ਗਿਆ ਆ। ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਤੁਸੀਂ ਕੀ ਖਾ ਰਹੇ ਹੋ, ਖੋਆ ਖਾ ਰਹੇ ਹੋ ਕਿ ਜਾਂ ਬੌਲੀ ਖਾ ਰਹੇ ਹੋ।
ਹਾਂਜੀ, ਪੂਰੀ ਤਰ੍ਹਾਂ ਹੋ ਚੁੱਕਿਆ। ਹੁਣ ਥੋੜ੍ਹੀ ਦੇਰ ਰੁਕਾਂਗੇ ਪਿੰਨੀਆਂ ਬਣਾਉਣ ਲਈ ਕਿ ਥੋੜ੍ਹਾ ਜ਼ਿਆਦਾ ਗਰਮ ਹੈ। ਤਾਂ ਬੌਲੀ ਦੀਆਂ ਪਿੰਨੀਆਂ ਬਣ ਕੇ ਤਿਆਰ ਹਨ। ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਕਿਵੇਂ ਦੀਆਂ ਬਣਦੀਆਂ ਹਨ। ਮੈਨੂੰ ਤਾਂ ਬਹੁਤ ਟੇਸਟੀ ਲੱਗੀਆਂ, ਬਿਲਕੁਲ ਖੋਏ ਦਾ ਟੇਸਟ ਆਉਂਦਾ ਆ। ਤਾਂ please like, share and subscribe ਜ਼ਰੂਰ ਕਰਿਓ। Thank you.